ਅੱਜ ਅਸੀਂ ਤੁਹਾਨੂੰ ਅਜਿਹੇ ਆਜ਼ਾਦੀ ਘੁਲਾਟੀਏ ਬਾਰੇ ਦੱਸਾਂਗੇ ਜਿਨ੍ਹਾਂ ਨੇ ਭਾਰਤ ਦੀ ਆਜ਼ਾਦੀ ਲਈ ਜਾਨ ਕੁਰਬਾਨ ਕੀਤੀ ਅਤੇ ਏਸ਼ੀਆ ਦੇ ਇਤਿਹਾਸ ਦੇ ਪਹਿਲੇ ਮਨੁੱਖੀ ਬੰਬ ਵਜੋਂ ਵੀ ਪਛਾਣ ਬਣਾਈ। ਪਰ ਅਫ਼ਸੋਸ, ਅੱਜ ਸਕੂਲ ਦੀਆਂ ਕਿਤਾਬਾਂ ਵਿੱਚ ਉਹਨਾਂ ਦਾ ਕੋਈ ਜ਼ਿਕਰ ਨਹੀਂ ਹੈ। ਆਜ਼ਾਦੀ ਦਾ ਸਾਰਾ ਸਿਹਰਾ ਗਾਂਧੀ ਨਹਿਰੂ ਦੇ ਸਿਰ ਮੜ੍ਹ ਦਿੱਤਾ ਗਿਆ ਹੈ। ਇਸ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਵੇਖੋ ਅਤੇ ਅੱਗੇ ਸ਼ੇਅਰ ਵੀ ਜ਼ਰੂਰ ਕਰੋ, ਤਾਂ ਜੋ ਹੋਰ ਲੋਕਾਂ ਨੂੰ ਵੀ ਇਹਨਾਂ ਆਜ਼ਾਦੀ ਦੇ ਅਸਲ ਯੋਧਿਆਂ ਦਾ ਪਤਾ ਲੱਗ ਸਕੇ, ਕਿਉਂਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਨੈਸ਼ਨਲ ਮੀਡੀਆ ਤੁਹਾਨੂੰ ਇਸ ਤਰ੍ਹਾਂ ਦੇ ਸਿੱਖ ਚਿਹਰਿਆਂ ਬਾਰੇ ਕਦੇ ਨਹੀਂ ਦੱਸੇਗਾ। ਸਰਦਾਰ ਧੰਨਾ ਸਿੰਘ ਬੱਬਰਾਂ ਦੀ ਸ਼ਾਨ ਨਾਲ ਜਿਉਂਦਾ ਰਿਹਾ ਅਤੇ ਉਹਨਾਂ ਦੀ ਸ਼ਾਨ ਨਾਲ ਹੀ ਮਰਿਆ। ਬਹਾਦਰੀ ਦੇ ਅਜਿਹੇ ਕੰਮ ਕਰਨੇ ਔਖੇ ਹਨ। ਘੱਟੋ ਘੱਟ ਭਾਰਤ ਦੀ ਆਜ਼ਾਦੀ ਦੇ ਸੰਘਰਸ਼ ਦੇ ਇਤਿਹਾਸ ਵਿੱਚ ਅਜਿਹੀ ਕੋਈ ਮਿਸਾਲ ਨਹੀਂ ਮਿਲਦੀ। ਧੰਨਾ ਸਿੰਘ ਨੇ ਮਰਨ ਵੇਲੇ ਵੀ 9-10 ਦੁਸ਼ਮਣਾਂ ਦਾ ਟਾਕਰਾ ਕੀਤਾ ਅਤੇ ਬੱਬਰਾਂ ਦਾ ਨਾਮ ਰੋਸ਼ਨ ਕੀਤਾ। ਬੱਬਰ ਧੰਨਾ ਸਿੰਘ ਬਹਿਬਲਪੁਰ ਦਾ ਇੱਕ ਮਹਾਨ babber akali ਕ੍ਰਾਂਤੀਕਾਰੀ ਸੀ, ਜਿਸ ਦਾ ਜਨਮ ਹੁਸ਼ਿਆਰਪੁਰ ਦੇ ਪਿੰਡ ਬਹਿਬਲਪੁਰ ਵਿਖੇ ਹੋਇਆ ਸੀ। ਉਹਨਾਂ ਦੇ ਪਿਤਾ ਇੰਦਰ ਸਿੰਘ ਉਹਨਾਂ ਨੂੰ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਭੇਜਣ ਲਈ ਵੀ ਮੁਸ਼ਕਿਲ ਨਾਲ ਬਰਦਾਸ਼ਤ ਕਰ ਸਕੇ, ਜਿੱਥੇ ਧੰਨਾ ਸਿੰਘ ਨੇ ਪੰਜਾਬੀ ਅਤੇ ਉਰਦੂ ਵਿੱਚ ਪੜ੍ਹਨਾ ਅਤੇ ਲਿਖਣਾ ਸਿੱਖਿਆ। ਆਪਣੀ ਜਵਾਨੀ ਦੇ ਆਰੰਭ ਵਿੱਚ ਉਹਨਾਂ ਨੇ ਚੱਕਰਵਰਤੀ ਜਥੇ ਦੇ ਆਗੂ ਦੌਲਤਪੁਰ ਦੇ ਕਰਨ ਸਿੰਘ ਦੁਆਰਾ ਆਜ਼ਾਦੀ ਪਸੰਦ ਰਾਜਨੀਤੀ ਵਿੱਚ ਤਬਦੀਲੀ ਲਈ ਅਤੇ ਉਹਨਾਂ ਮਾਹਲਪੁਰ ਅਤੇ ਕੁੱਕਰ ਮਾਜਰਾ ਵਿਖੇ ਜਥਿਆਂ ਦੇ ਵੱਡੇ ਦੀਵਾਨਾਂ ਦਾ ਆਯੋਜਨ ਕਰਨ ਵਿੱਚ ਸਹਾਇਤਾ ਕੀਤੀ। ਉਸ ਸਮੇਂ ਤੋਂ ਉਹ babber akali ਜਥੇ ਦੇ ਮੈਂਬਰ ਬਣ ਗਏ। ਉਹਨਾਂ babber akali ਲਹਿਰ ਨਾਲ ਜੁੜ ਕੇ ਬਹੁਤ ਵੱਡੇ ਵੱਡੇ ਕਾਰਨਾਮਿਆਂ ਨੂੰ ਅੰਜਾਮ ਦਿੱਤਾ ਅਤੇ ਅੰਗਰੇਜ਼ਾਂ ਨੂੰ ਭਾਜੜਾਂ ਪਵਾਈ ਰੱਖੀਆਂ। ਉਸ ਸਮੇਂ ਉਹਨਾਂ ਨੇ ਪ੍ਰਣ ਕੀਤਾ ਕਿ ਉਹ ਜਿਉਂਦੇ ਜੀ ਪੁਲਿਸ ਦੇ ਹੱਥ ਕਦੇ ਨਹੀਂ ਆਉਣਗੇ। ਇਹ ਖਬਰ ਵੀ ਜੰਗਲ ਦੀ ਅੱਗ ਵਾਂਗੂ ਫੈਲੀ ਅਤੇ ਅੰਗਰੇਜ਼ੀ ਅਫ਼ਸਰਾਂ ਤੱਕ ਵੀ ਪਹੁੰਚੀ। 24 ਅਕਤੂਬਰ 1923 ਨੂੰ ਸਰਦਾਰ ਧੰਨਾ ਸਿੰਘ ਬਹਿਬਲਪੁਰ ਕਿਸੇ ਕੰਮ ਨਾਲ ਜਵਾਲਾ ਸਿੰਘ ਦੇ ਘਰ ਆਏ, ਜੋ ਕਿ ਅੰਦਰ ਖਾਤੇ ਅੰਗਰੇਜ਼ਾਂ ਦਾ ਮੁਖਬਰ ਸੀ। ਜਵਾਲਾ ਸਿੰਘ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਗੰਨੇ ਦੇ ਖੇਤ ਵਿੱਚ ਛੁਪਾ ਦਿੱਤਾ। ਜਵਾਲਾ ਸਿੰਘ ਨੇ ਥਾਣਾ ਮਾਹਲਪੁਰ ਜਾ ਕੇ ਸੁਪਰਡੈਂਟ ਮਿਸਟਰ ਹਾਰਟਨ ਨੂੰ ਸੂਚਿਤ ਕੀਤਾ। ਧੰਨਾ ਸਿੰਘ ਨੂੰ ਰਾਤ ਦੇ 12 ਵਜੇ ਪਿੰਡ ਮੰਨਣ ਤੋਂ ਫੜਨ ਦੀ ਯੋਜਨਾ ਬਣਾਈ ਗਈ। ਫਿਰ ਜਵਾਲਾ ਸਿੰਘ ਵਾਪਸ ਸਰਦਾਰ ਧੰਨਾ ਸਿੰਘ ਕੋਲ ਆਇਆ ਅਤੇ ਸਾਰੀ ਰਾਤ ਉਸ ਨੂੰ ਗੱਲਾਂ ਵਿੱਚ ਉਲਝਾਈ ਰੱਖਿਆ। 25 ਅਕਤੂਬਰ ਨੂੰ ਉਹ ਪਿੰਡ ਮੰਨਣ ਕਰਮ ਸਿੰਘ ਕੋਲ ਆਏ। ਉੱਥੇ ਵੀ ਧੰਨਾ ਸਿੰਘ ਨੂੰ ਸੌਣ ਨਹੀਂ ਦਿੱਤਾ ਗਿਆ, ਤਾਂ ਜੋ ਰਾਤ ਨੂੰ ਜਾਗਦਾ ਨਾ ਰਹੇ। ਮਿਸਟਰ ਹਾਰਟਨ ਨੇ 30 ਸਿਪਾਹੀਆਂ ਦੀ ਮਦਦ ਨਾਲ ਅਗਲੀ ਰਾਤ ਹਵੇਲੀ ਨੂੰ ਘੇਰ ਲਿਆ। ਜਵਾਲਾ ਸਿੰਘ ਨੇ ਪਹਿਲਾਂ ਹੀ ਧੰਨਾ ਸਿੰਘ ਦੇ ਹਥਿਆਰ ਚੁੱਕ ਕੇ ਪੁਲਿਸ ਕੋਲ ਜਮ੍ਹਾਂ ਕਰਵਾ ਦਿੱਤੇ ਸਨ। 10 ਸਿਪਾਹੀ ਅੰਦਰ ਚਲੇ ਗਏ। ਉਹਨਾਂ ਵਿੱਚੋਂ ਛੇ ਜਣਿਆਂ ਨੇ ਧੰਨਾ ਸਿੰਘ ਨੂੰ ਫੜ ਲਿਆ। ਦੋ ਸਿਪਾਹੀਆਂ ਨੇ ਉਸ ਦੀਆਂ ਬਾਹਾਂ ਫੜੀਆਂ ਹੋਈਆਂ ਸੀ, ਇੱਕ ਨੇ ਉਸ ਨੂੰ ਵਾਲਾਂ ਤੋਂ ਫੜ ਲਿਆ। ਜਦੋਂ ਧੰਨਾ ਸਿੰਘ ਜਾਗਿਆ ਤਾਂ ਉਸਨੇ ਬੁਰੀ ਤਰ੍ਹਾਂ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕੀਤਾ। ਮਿਸਟਰ ਹਾਰਟਨ ਨੇ ਉਹਨਾਂ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ, "ਧੰਨਾ ਸਿੰਘ, ਤੁਸੀਂ ਤਾਂ ਕਿਹਾ ਸੀ ਕਿ ਬੱਬਰਾਂ ਨੂੰ ਕੋਈ ਜਿਉਂਦਾ ਨਹੀਂ ਫੜ ਸਕਦਾ।" ਧੰਨਾ ਸਿੰਘ ਨੇ ਮਿਸਟਰ ਹਾਰਟਨ ਨੂੰ ਬਲਦੀਆਂ ਅੱਖਾਂ ਨਾਲ ਦੇਖਿਆ। ਮਿਸਟਰ ਹਾਰਟਨ ਨੂੰ ਇੰਜ ਲੱਗਾ ਜਿਵੇਂ ਕੋਈ ਅਗਨੀ ਤੀਰ ਉਸ ਵੱਲ ਆ ਰਿਹਾ ਹੋਵੇ। ਉਹ ਇੱਕ ਪਾਸੇ ਹੋ ਗਿਆ ਤੇ ਆਪਣੇ ਸਿਪਾਹੀਆਂ ਨੂੰ ਉਸ ਦੀਆਂ ਅੱਖਾਂ ਬੰਦ ਕਰਨ ਦਾ ਹੁਕਮ ਦਿੱਤਾ। ਬੱਬਰ ਅੰਦਰੋਂ ਅੰਦਰੀ ਗੁੱਸੇ ਵਿੱਚ ਸੀ, ਕਿਉਂਕਿ ਉਸਨੇ ਜਿਉਂਦਾ ਨਾ ਫੜੇ ਜਾਣ ਦਾ ਸੰਕਲਪ ਲਿਆ ਸੀ। ਸਰਦਾਰ ਧੰਨਾ ਸਿੰਘ ਨੂੰ ਪਤਾ ਸੀ ਕਿ ਉਸ ਦੀ ਸਾਈਡ ਦੀ ਜੇਬ ਵਿੱਚ ਬੰਬ ਹੈ, ਪਰ ਉਹ ਉਸ ਨੂੰ ਸਰਗਰਮ ਕਰਨ ਲਈ ਕੁਝ ਨਹੀਂ ਸੀ ਕਰ ਸਕਦਾ। ਧੰਨਾ ਸਿੰਘ ਨੇ ਆਪਣੇ ਅੰਦਰ ਇੱਕ ਤਾਕਤ ਦੀ ਲਹਿਰ ਮਹਿਸੂਸ ਕੀਤੀ। ਬੱਬਰ ਨੇ ਆਪਣੀ ਕੂਹਣੀ ਬੰਬ ਤੇ ਜ਼ੋਰ ਨਾਲ ਮਾਰੀ। ਉਸ ਦਾ ਇੱਕ ਪਾਸਾ ਟੁਕੜਿਆਂ ਵਿੱਚ ਉੱਡ ਗਿਆ। ਧਮਾਕੇ ਨਾਲ ਆਸ-ਪਾਸ ਮੌਜੂਦ ਇੱਕ ਹੌਲਦਾਰ, ਇੱਕ ਦਫੇਦਾਰ, ਤਿੰਨ ਸਿਪਾਹੀ ਅਤੇ ਇੱਕ ਮੱਝ ਦੀ ਮੌਤ ਹੋ ਗਈ। ਹੋਲਟਨ, ਜੈਕਸਿਨ, ਗੁਲਜ਼ਾਰ ਸਿੰਘ ਥਾਣੇਦਾਰ ਅਤੇ ਇੱਕ ਪੁਲਿਸ ਮੁਲਾਜ਼ਮ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ।
ਮਾਹਿਲਪੁਰ ਪਹੁੰਚਦਿਆਂ ਹੀ ਥਾਣੇਦਾਰ ਅਤੇ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ। ਹੋਲਟਨ ਦੀ ਹਸਪਤਾਲ ਵਿੱਚ ਮੌਤ ਹੋ ਗਈ ਅਤੇ ਜੈਕਸਨ ਦੀ ਯੂਰਪ ਜਾਂਦੇ ਸਮੇਂ ਕਲਕੱਤੇ ਵਿਖੇ ਮੌਤ ਹੋ ਗਈ। ਧੰਨਾ ਸਿੰਘ ਨੇ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਆਪਣੇ ਪ੍ਰਣ ਦੀ ਰੱਖਿਆ ਕੀਤੀ। ਉਹ ਬੱਬਰਾਂ ਦੀ ਸ਼ਾਨ ਨਾਲ ਜਿਉਂਦਾ ਰਿਹਾ ਤੇ ਉਹਨਾਂ ਦੀ ਸ਼ਾਨ ਨਾਲ ਹੀ ਮਰਿਆ। ਬਹਾਦਰੀ ਦੇ ਅਜਿਹੇ ਕੰਮ ਕਰਨੇ ਬਹੁਤ ਔਖੇ ਹਨ।